ਇਹ ਸਾਰੀ ਜਿਹੜੀ ਇਕਨੋਮੀ ਇਨਫਰਾਸਟ੍ਰਕਚਰ ਹੈ ਨਾ, ਇਹ ਸਾਰਾ ਡਰਾਈਵਰ ਭਰਾਵਾਂ ਦੇ ਸਿਰ ਤੇ ਖੜਾ ਹੈ। ਚੱਕਾ ਹੁਣ ਅੱਜ ਹੀ ਜਾਮ ਕੀਤਾ, ਚੀਕ ਨਿਕਲ ਗਈ ਭਾਰਤ ਦੀ। ਉੱਠਣ ਵੇਲੇ ਜਿਹੜੀ ਪੇਸਟ ਕਰਦੇ ਆ, ਉੱਥੋਂ ਲੈ ਕੇ ਦੁੱਧ ਤੇ ਬ੍ਰੈਡ ਤੇ ਆਂਡੇ, ਮੀਟ ਮੱਛੀ ਤੋਂ ਲੈ ਕੇ ਸਬਜ਼ੀਆਂ, ਦਵਾਈਆਂ, ਰਾਸ਼ਨ ਪਾਣੀ, ਆਕਸੀਜਨ, ਜਿਹੜਾ ਸਮਾਨ ਆ ਸਾਰਾ ਟਰੱਕਾਂ ਤੇ ਆਉਣਾ। ਹੁਣ ਗੱਡੀ ਤੇ ਤਾਂ ਮੈਂ ਜਾ ਰਿਹਾ, ਸ਼ਰਾਬ ਤਾਂ ਮੇਰੀ ਪੀਤੀ ਹੈ, ਮੈਂ ਜਾ ਕੇ ਟਰੱਕ ਵਾਲੇ ਨਾਲ ਮਾਰਾਂ ਤੇ ਦਸ ਸਾਲ ਦੀ ਸਜ਼ਾ ਟਰੱਕ ਵਾਲੇ ਨੂੰ। ਕਿਉਂ ਬਈ? ਜਿਵੇਂ ਇੱਥੇ ਫੋਨ ਆ ਗਿਆ, ਉਹ ਲੂੰਬਾ ਜੀ ਜਲਦੀ ਆਇਓ, ਗੁਰੂ ਸਾਹਿਬ ਗੱਡੀ ਵੱਜ ਗਈ, ਬੱਸ 'ਚ ਵੱਜ ਗਈ, ਜਲਦੀ ਆ ਜਾਓ, ਬੰਦੇ ਤੜਫੀ ਜਾਂਦੇ ਆ। ਹੁਣ ਮੇਰੀ ਆਪਦੀ ਲੱਤਾਂ ਕਰੰਟ ਫੜ ਲੈਂਦੀਆਂ, ਮੈਂ ਉਹਨਾਂ ਨੂੰ ਆਏ ਹੁੰਦਾ ਫਟਾਫਟ ਹਸਪਤਾਲ ਪਹੁੰਚਾਵਾਂ, ਉਹਨਾਂ ਨੂੰ ਮੈਂ ਬਚਾਵਾਂ। ਹੁਣ ਜਿਹੜੀ ਸਪੀਡ ਹੁੰਦੀ ਹੈ, ਰੱਬ ਨਾ ਕਰੇ ਕਈ ਵਾਰੀ ਸਾਡੀ ਵੀ ਗਾਂਢੀ ਪੈ ਜਾਂਦੀ ਹੈ। ਜਦੋਂ ਪੈ ਗਈ ਇਹਦਾ ਮਤਲਬ ਇਹ ਥੋੜੀ ਯਾਰ ਟਰੱਕ ਵਾਲੇ ਬੱਸ ਵਾਲੇ ਦੀ ਗਲਤੀ ਕੱਢਦੀ। ਡਰਾਈਵਰ ਵੀ ਕੀ ਕਰੂਗਾ ਯਾਰ, ਕਲਪਿਆ ਕਲਪਾਇਆ ਹੁੰਦਾ ਡਰਾਈਵਰ ਤਾਂ, ਤੇ ਗਾਂਹ ਇਹਨਾਂ ਨੇ ਆਹ ਫਾਨਾ ਫਸਾਤਾ ਵਿੱਚ। ਤੇ ਮੈਨੂੰ ਐਂ ਲੱਗਦਾ ਕਿ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਜਮਾਂ ਡਾਊਨ ਹੋ ਜਾਊਗਾ, ਲੋਕ ਮਰ ਜਾਣਗੇ, ਸੜਕਾਂ ਤੇ ਆ ਜਾਣਗੇ ਬਾਈ ਜੀ, ਜਮਾਂ ਮਰ ਜਾਣਗੇ ਲੋਕ। ਡਰਾਈਵਰ ਆ ਜਿਹੜੇ, drivers union is pillar of the country. ਉਹ ਦੇਸ਼ ਦਾ ਅਹ, ਮੈਂ ਕਹਿੰਦਾ ਪਿੱਲਰ ਹੀ ਉਹ ਹੈ ਜਿਹਦੇ ਤੇ ਸਾਰਾ ਢਾਂਚਾ ਹੈ ਖੜਾ। ਜੇ ਡਰਾਈਵਰ ਹੀ ਐ ਡਿੱਗ ਪਿਆ ਤਾਂ ਢਾਂਚਾ ਤਾਂ ਗਿਆ। ਕੋਈ ਡਰਾਈਵਰ ਨਹੀਂ ਗੱਡੀ ਚਲਾਊਗਾ, ਮੈਨੂੰ ਪਤਾ, ਭੁੱਖੇ ਮਰ ਜਾਣਗੇ, ਕੋਈ ਹੋਰ ਕੰਮ ਕਰ ਲੈਣਗੇ, ਲੇਬਰ ਕਰ ਲੈਣਗੇ। ਬਾਈ ਜੀ ਕਮਾਲ ਆ, ਅਗਲਾ ਗੱਡੀ ਲੈ ਕੇ ਜਾਈ ਜਾਂਦਾ, ਤੁਰਿਆ ਜਾਂਦਾ, ਮੋਟਰਸਾਈਕਲ ਨਾਲ ਵੱਜਿਆ, ਦਸ ਸਾਲ ਦੀ ਸਜ਼ਾ ਯਾਰ।
लोड ही नहीं है चलाने का, फिर क्या करे बेचारा, मर जाए गरीब। ज़्यादा लोग गरीब है जो गाड़ी चलाते हैं। हमारे उधर कश्मीर में है सब भाई जो ट्रक चलाते वो पहुंच गए अपने घर।
ਕਸ਼ਮੀਰ। ਹਾਂ, ਆ ਆ ਪਿੱਛੇ ਦਿਖਾਈ ਮਾੜਾ ਜਿਹਾ, ਆ ਦੇਖੋ, ਆ ਦਿਖਾਓ ਸਾਰਾ, ਆ ਟ੍ਰੈਫਿਕ ਪੁਲਿਸ ਵਾਲੇ ਦੇਖੋ, ਦਿਖਾਓ, ਦਿਖਾਓ ਸਾਰਾ, ਆ ਦਿਖਾਓ, ਆ ਦਿਖਾਓ ਸਾਰਾ ਦਿਖਾਓ ਵਿੱਕੀ ਜੀ, ਆ ਦਿਖਾਓ ਸਾਰਾ ਪ੍ਰੋਗਰਾਮ। ਟ੍ਰੈਫਿਕ ਪੁਲਿਸ ਵਾਲੇ ਦੇ ਨਾਂ ਤੇ ਤਾੜੀਆਂ ਮਾਰੋ ਇਹਨਾਂ ਦੇ ਯਾਰ, ਇਹਨਾਂ ਨੇ ਜਾ ਕੇ ਲੋਕਾਂ ਨੂੰ ਇਹ ਕੰਮ ਕੀਤਾ, ਕਮਾਲ ਆ ਯਾਰ।
ਜਿਹੜਾ ਕਾਨੂੰਨ ਲਿਆਂਦਾ ਨਾ ਲੂੰਬਾ ਜੀ, ਮੈਂ ਗੱਲ ਕਰਾਂ ਅੱਜ ਜੇ ਡਾਕਟਰ ਕਰਗੇ, ਮਠਿਆਈ ਵਾਲੇ ਦੁਕਾਨਾਂ ਕਰਗੇ, ਮੈਂ ਹਰੇਕ ਵਪਾਰੀ ਦੀ ਗੱਲ ਕਰੂੰਗਾ, ਚਾਹੇ ਉਹ ਸੀਖਾਂ ਦੀ ਡੱਬੀ ਤੋਂ ਲੈ ਕੇ ਜਹਾਜ਼ ਤੱਕ ਕਿਉਂ ਨਾ ਹੋਵੇ। ਜਾਣੀ ਕਿ ਅੱਜ ਜਾਣੀ ਕਿ ਬਹੁਤ ਮਾੜਾ ਅਸਰ ਪੈ ਰਿਹਾ ਇਹ ਤੇ, ਜਾਣੀ ਕਿ ਜੇ ਇਹ ਕਾਨੂੰਨ ਇਹਨਾਂ ਨੇ ਰੱਦ ਨਾ ਕੀਤੇ, ਕੋਈ ਉਹ ਬਾਹਲੀ ਸਮਾਂ ਦੂਰ ਨਹੀਂ ਜਦੋਂ ਲੋਕਾਂ ਨੂੰ ਭੁੱਖ ਨਾ ਬੇਰੁਜ਼ਗਾਰੀ ਨਾਲ ਜਾਣੀ ਕਿ ਜੂਝਣਾ ਪਊਗਾ। ਜਿਹੜੇ ਸਾਡੇ ਟਰੱਕ ਵੀਰ ਡਰਾਈਵਰੀ ਕਰਦੇ ਆ, ਉਹਨਾਂ ਡਰਾਈਵਰੀ ਨਹੀਂ ਕਰਨੀ। ਉਹ ਕਹਿੰਦੇ ਅਸੀਂ ਮੌਤ ਦੇ ਮੂੰਹ 'ਚ ਕਿਉਂ ਜਾਈਏ, ਅਸੀਂ ਨਹੀਂ ਡਰਾਈਵਰੀ ਕਰਨੀ। ਉਹ ਗੱਡੀਆਂ ਨੂੰ ਕੌਣ ਚਲਾਊਗਾ, ਵਪਾਰ ਕਿਵੇਂ ਚੱਲੂਗਾ? ਕੱਚਾ ਮਾਲ, ਪੱਕਾ ਮਾਲ ਜਿਹੜਾ ਟਰੱਕਾਂ ਰਾਹੀਂ ਆਉਂਦਾ ਸਾਡੇ।
ਸਾਰੀ ਜਿਹੜੀ ਕਿਸੇ ਵੀ ਦੇਸ਼ ਦੀ, ਇਕੱਲੇ ਭਾਰਤ ਦੇਸ਼ ਦੀ ਨਹੀਂ, ਦੋ ਸੌ ਦਸ ਲਗਭਗ ਕੰਟਰੀਆਂ ਇਹ ਤੋਂ ਵੱਧ ਹੀ ਹੋਣਗੀਆਂ। ਇਹ ਸਾਰੀ ਜਿਹੜੀ ਇਕਨੋਮੀ ਇਨਫਰਾਸਟ੍ਰਕਚਰ ਹੈ ਨਾ, ਜਿਹੜਾ ਇਕਨੋਮੀ ਇਨਫਰਾਸਟ੍ਰਕਚਰ ਹੈ, ਇਹ ਸਾਰਾ ਡਰਾਈਵਰ ਭਰਾਵਾਂ ਦੇ ਸਿਰ ਤੇ ਖੜਾ ਹੈ। ਅਗਰ ਡਰਾਈਵਰ ਭਰਾਵਾਂ ਨੇ ਚੱਕਾ ਹੁਣ ਅੱਜ ਹੀ ਜਾਮ ਕੀਤਾ, ਚਾਰ ਘੰਟੇ ਜਾਮ ਕੀਤਾ, ਹਜੇ ਹਜੇ ਪਤਾ ਨਹੀਂ ਕਿੰਨਾ ਲੰਬਾ ਚੱਲਣਾ, ਤੇ ਚੀਕ ਨਿਕਲ ਗਈ ਭਾਰਤ ਦੀ।
ਸਾਰੇ ਮਾਲ ਦੀ ਢੋਆ ਢਵਾਈ ਯਾਰ ਟਰੱਕਾਂ ਵਾਲਿਆਂ ਨੇ ਕਰਨੀ ਹੈ। ਤੜਕੇ ਉੱਠਣ ਵੇਲੇ ਜਿਹੜੀ ਪੇਸਟ ਕਰਦੇ ਆ, ਉੱਥੋਂ ਲੈ ਕੇ ਦੁੱਧ ਤੇ ਬ੍ਰੈਡ ਤੇ ਆਂਡੇ, ਮੀਟ ਮੱਛੀ ਤੋਂ ਲੈ ਕੇ ਸਬਜ਼ੀਆਂ, ਦਵਾਈਆਂ, ਰਾਸ਼ਨ ਪਾਣੀ, ਆਕਸੀਜਨ, ਜਿਹੜਾ ਸਮਾਨ ਆ ਸਾਰਾ ਟਰੱਕਾਂ ਤੇ ਆਉਣਾ। ਹੋਰ ਅਸੀਂ ਆਪਦੀਆਂ ਕਾਰਾਂ ਤੇ ਥੋੜੀ ਢੋਆ ਢਵਾਈ ਕਰਾਂਗੇ? ਜੋ ਅੱਜ ਸਬਜ਼ੀ ਆਂਦੀ ਹੈ, ਹਿਮਾਚਲ ਤੋਂ ਆਂਦੀ ਹੈ, ਉਹ ਟਰੱਕਾਂ 'ਚ ਆਉਂਦੀ ਹੈ। ਜੇ ਉਹਨਾਂ ਨੇ ਟਰੱਕਾਂ ਨੇ ਬੰਦ ਕਰਤਾ, ਇੱਥੇ ਸਬਜ਼ੀ ਆਊਗੀ ਕਿਵੇਂ? ਦੂਜੀ ਗੱਲ, ਹੁਣ ਜਿਹੜਾ ਇਹਦਾ ਘਾਟਾ ਪੈ ਰਿਹਾ ਤਾਂ ਆਮ ਪਬਲਿਕ ਤੋਂ ਲੈ ਕੇ ਹਰੇਕ ਵਰਗ ਨੂੰ ਘਾਟਾ ਪਿਆ। ਦੁਕਾਨਦਾਰਾਂ ਦੇ ਨਾਲ ਹਰ ਜਾਤ ਪਾਤ, ਹਰ ਵਰਗ ਦੇ ਬੰਦੇ ਨੂੰ ਉਹਦਾ ਘਾਟਾ ਪਿਆ। ਅੱਜ ਹੀ ਹਜੇ ਚਾਰ ਘੰਟੇ ਹਜੇ ਦੇਸ਼ ਨੂੰ ਬੰਦ ਕੀਤਾ ਇਹਨਾਂ ਨੇ, ਚੱਕਾ ਜਾਮ ਕੀਤਾ ਤੇ ਹਾਹਾਕਾਰ ਮੱਚ ਗਿਆ। ਸ਼ਹਿਰ ਦੇ ਜਾ ਕੇ ਸਾਰੇ ਪੈਟਰੋਲ ਪੰਪ ਚੈੱਕ ਕਰ ਲਓ ਤੁਸੀਂ ਜਾ ਕੇ, ਹਾਲ ਕੀ ਹੈ। ਤਿੰਨ ਤਿੰਨ ਕਿਲੋਮੀਟਰ ਲੋਕ ਵਿਚਾਰੇ, ਹੁਣ ਮੈਂ ਮੇਰੇ ਮੂੰਹ ਚੋਂ ਨਿਕਲਦਾ ਵੀ ਉਹਨਾਂ ਵਾਂਗੂ ਲਾਈਨਾਂ 'ਚ ਲੱਗੇ ਹੋਏ ਹੈ। ਕਿੱਡੀ ਗਲਤ ਗੱਲ ਹੈ। ਕੋਈ ਐਡਾ ਤਕੜਾ ਤੁਸੀਂ ਬਿੱਲ ਪਾਸ ਕਰਨਾ ਹੈ, ਉਹਦਾ ਕਮ ਸੇ ਕਮ ਪਹਿਲਾਂ ਕੋਈ ਮਤਾ ਪਾ ਲਓ, ਕੋਈ ਦੇਸ਼ ਦੇ ਵਿੱਚ ਮੀਡੀਆ ਜਰੀਏ ਪੁੱਛ ਲਓ, ਟਰਾਂਸਪੋਰਟਰਾਂ ਨੂੰ ਇੱਕ ਬੈਠਕ ਬਿਠਾ ਲਓ, ਜਿੰਨੇ ਭਾਰਤ ਦੇ ਟਰਾਂਸਪੋਰਟਰ ਡਰਾਈਵਰਾਂ ਦੀਆਂ ਜਥੇਬੰਦੀਆਂ, ਯੂਨੀਅਨ ਹੈ, ਤੁਸੀਂ ਕਾਲ ਤਾਂ ਦਿਓ ਯਾਰ, ਕੋਈ ਸਰਵੇ ਕਰਾ ਲਓ ਇਹਨਾਂ ਦੀ, ਕੋਈ ਪੁੱਛ ਦੱਸ ਕਰੋ, ਕੋਈ ਇਹਨਾਂ ਨੂੰ ਪੁੱਛੋ ਭਾਈ ਆਹ ਗੱਲ ਹੈ। ਇੱਕ ਡਰਾਈਵਰ ਕਿਵੇਂ ਬਰਦਾਸ਼ਤ ਕਰੂਗਾ? ਅੱਜ ਵੀਰ ਜੀ ਇੱਕ ਮਿੰਟ, ਤੜਕੇ ਨਹਾ ਧੋ ਕੇ ਡਰਾਈਵਰ ਗੱਡੀ ਤੇ ਬਹਿ ਗਿਆ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਰੱਬ ਨੂੰ, ਅੱਲਾ ਰਾਮ ਨੂੰ, ਜਿਹਨੂੰ ਮੰਨਦਾ ਦੇਵੀ ਦੇਵਤਾ ਨੂੰ, ਉਹਨੂੰ ਧਿਆ ਕੇ ਗੱਡੀ ਚਲਾਉਂਦਾ, ਉਹਦੀ ਸੈਲਫ ਮਾਰਦਾ, ਉਹਦਾ ਮਨ ਕਰਦਾ ਬੰਦਾ ਮਾਰਦਾ ਮੈਂ? ਇਹ ਖੁਦਾ ਦਾ ਉਹ ਮਾੜਾ ਟਾਈਮ ਹੈ ਜਦੋਂ ਹਾਦਸਾ ਹੋ ਜਾਂਦਾ। ਕਿਸੇ ਟਰੱਕ ਡਰਾਈਵਰ ਦਾ ਜੀ ਨਹੀਂ ਕਰਦਾ ਕੋਈ ਗੱਡੀ ਕਿਨਾ ਵੱਜ ਜੇ। ਇਹ ਤਾਂ ਗੱਡੀਆਂ ਜਦੋਂ ਮਾੜਾ ਘੜੀ ਆ ਗਈ ਨਾ, ਉਦੋਂ ਵੱਜਦੀ ਹੈ। ਤੇ ਉਹ ਟਰੱਕ ਡਰਾਈਵਰਾਂ ਦਾ ਇਹੀ ਬਿਆਨ ਹੈ ਕਿ ਜਿਹੜੀ ਤਿੰਨ ਸੌ ਚਾਰ ਏ ਆਈਪੀਸੀ ਸੈਕਸ਼ਨ ਦੀ ਧਾਰਾ ਹੈ, ਉਹਨੂੰ ਬਦਲ ਕੇ ਤੁਸੀਂ ਦਸ ਸਾਲ ਦੀ ਸਜ਼ਾ ਕਰਤੀ ਇਕੱਲੇ ਡਰਾਈਵਰ ਨੂੰ। ਹੁਣ ਗੱਡੀ ਤੇ ਤਾਂ ਮੈਂ ਜਾ ਰਿਹਾ, ਸ਼ਰਾਬ ਤਾਂ ਮੇਰੀ ਪੀਤੀ ਹੈ, ਮੈਂ ਜਾ ਕੇ ਟਰੱਕ ਵਾਲੇ ਨਾਲ ਮਾਰਾਂ ਤੇ ਦਸ ਸਾਲ ਦੀ ਸਜ਼ਾ ਟਰੱਕ ਵਾਲੇ ਨੂੰ ਕਿਉਂ ਬਈ? ਇਹ ਕੀ ਚੱਕਰ ਹੋਇਆ? ਮੌਕੇ ਦਾ ਕਾਨੂੰਨ ਇਹ ਹੈ ਕਿ ਜਿਹੜਾ ਮੌਕੇ ਤੇ ਹਾਦਸਾ ਹੁੰਦਾ, ਜਿਹਦੀ ਗਲਤੀ ਹੈ ਉਹਨੂੰ ਸਜ਼ਾ ਮਿਲੇ। ਹੈ ਸਿਰ ਤਾਂ ਪਾੜੇ ਸੋਨੂ ਤੇ ਸਜ਼ਾ ਹੋਵੇ ਮੋਨੂ ਨੂੰ, ਇਹ ਕਿੱਥੇ ਲਿਖਿਆ ਯਾਰ? ਇਹ ਤਾਂ ਕਿਤੇ ਵੀ ਨਹੀਂ ਲਿਖਿਆ। ਜੇ ਮੈਂ ਕ੍ਰਾਈਮ ਕੀਤਾ ਤਾਂ ਮੈਂ ਅਪਰਾਧੀ ਹਾਂ, ਮੈਨੂੰ ਧਾਰਾ ਦੇ ਲਾ ਕੇ ਤਿੰਨ ਸੌ ਚਾਰ ਦੇ ਏ ਦੀ ਜ਼ਮਾਨਤ ਹੋਊਗੀ, ਮੈਂ ਆਪੇ ਪਰਚੇ ਲੜੂੰਗਾ ਜਿਹੜਾ ਕਰੂਗਾ। ਹੁਣ ਸ਼ਰਾਬ ਵਾਲਾ ਬੰਦਾ, ਕਾਰ ਵਾਲਾ ਵੀਰ ਜੀ ਖੜੇ ਸਾਰੇ ਬਾਈ ਜੀ, ਕੋਈ ਦਾਰੂ ਵਾਲਾ ਬੰਦਾ ਟਰੱਕ 'ਚ ਵੱਜੇ ਹੈ, ਦਾਰੂ ਕਾਰ ਵਾਲੇ ਮੇਰੇ ਵਰਗੇ ਦੀ, ਮੈਂ ਕਾਰ ਚਲਾ ਰਿਹਾ, ਮੇਰੀ ਪੀਤੀ ਹੋਵੇ ਤੇ ਜਾ ਕੇ ਮੈਂ ਟਰੱਕ 'ਚ ਮਾਰਾਂ, ਗਲਤੀ ਟਰੱਕ ਵਾਲੇ ਦੀ ਕਿਵੇਂ ਕੱਢ ਦਾਂਗੇ ਆਪਾਂ? ਠੀਕ ਹੈ ਜੀ।
ਲੂੰਬਾ ਜੀ, ਹੁਣ ਡਰਾਈਵਰ ਦੀ ਗੱਲ ਕਰੀਏ ਆਪਾਂ, ਜੇ ਆਪਾਂ ਗੱਲ ਕਰੀਏ ਜਿਹੜੀਆਂ ਸਾਡੀਆਂ ਐਂਬੂਲੈਂਸ ਆ, ਜਿਹੜੀ ਵੀਰ ਸਾਡੇ ਸਮਾਜ ਸੇਵੀ, ਜਿਹਨੇ ਕਿ ਤੁਸੀਂ ਲਾ ਲਓ, ਤੁਹਾਡੀ ਦੀ ਗੱਲ ਸ਼ੁਰੂ ਕਰਦੇ ਆ, ਤੁਸੀਂ ਜਾਨ ਬਚਾਉਂਦੇ ਆ, ਆਪ ਹੀ ਜਾਨ ਨਾਲ ਖੇਲ ਕੇ ਡਰਾ- ਤੁਸੀਂ ਡਰਾਈਵਰੀ ਕਰਦੇ ਹੋ।
ਬਿਲਕੁਲ ਕਰਦੇ ਜੀ।
ਕੱਲ ਨੂੰ ਤੁਹਾਡੇ ਨਾਲ ਹਾਦਸਾ ਵਿੱਚ ਕਿਸੇ ਨੂੰ ਬਚਾਉਣ ਚੱਲੇ ਹੋ, ਤੁਹਾਡਾ ਐਕਸੀਡੈਂਟ ਹੋ ਗਿਆ, ਕੋਈ ਥੱਲੇ ਆ ਕੇ ਮਰ ਗਿਆ, ਕੀ ਤੁਹਾਨੂੰ ਉਹਦੀ ਬਚਾਉਣ ਦੀ ਬਜਾਏ ਸਜ਼ਾ ਉਹ ਮਿਲੂਗੀ ਤੁਹਾਨੂੰ?
ਮੈਂ ਉਹੀ ਤਾਂ ਕਹਿ ਰਿਹਾ। ਹੁਣ ਮੈਨੂੰ ਤਾਂ ਘਰੇ ਜਿਵੇਂ ਇੱਥੇ ਫੋਨ ਆ ਗਿਆ, ਉਹ ਲੂੰਬਾ ਜੀ ਜਲਦੀ ਆਇਓ, ਗੁਰੂ ਢਾਬ ਗੱਡੀ ਵੱਜ ਗਈ, ਬੱਸ ਵੱਜ ਗਈ, ਜਲਦੀ ਆ ਜਾਓ, ਬੰਦੇ ਤੜਫੀ ਜਾਂਦੇ ਆ। ਹੁਣ ਮੇਰੀ ਆਪਦੀ ਲੱਤਾਂ ਕਰੰਟ ਫੜ ਲੈਂਦੀਆਂ, ਮੈਂ ਉਹਨਾਂ ਨੂੰ ਆਏ ਹੁੰਦਾ ਫਟਾਫਟ ਹਸਪਤਾਲ ਪਹੁੰਚਾਵਾਂ, ਉਹਨਾਂ ਨੂੰ ਮੈਂ ਬਚਾਵਾਂ। ਹੁਣ ਜਿਹੜੀ ਸਪੀਡ ਹੁੰਦੀ ਹੈ, ਰੱਬ ਨਾ ਕਰੇ, ਕਈ ਵਾਰੀ ਸਾਡੀ ਵੀ ਗਾਂਢੀ ਪੈ ਜਾਂਦੀ ਹੈ। ਜਦੋਂ ਪੈ ਗਈ, ਇਹਦਾ ਮਤਲਬ ਇਹ ਥੋੜੀ ਯਾਰ ਟਰੱਕ ਵਾਲੇ ਬੱਸ ਵਾਲੇ ਦੀ ਗਲਤੀ ਕੱਢ ਦਈਏ।
ਮੰਨਿਆ ਮੰਨਿਆ ਕਿ ਟਰੱਕਾਂ ਵਾਲੇ ਕੋਈ ਦੋ ਚਾਰ ਪਰਸੈਂਟ ਗਲਤ ਹੋਣਗੇ, ਉਹਦੇ ਪਿੱਛੇ ਛਿਆਨਵੇਂ ਪਰਸੈਂਟ ਜਨਤਾ ਨੂੰ ਨਾ ਨਾ ਮਾੜਾ ਕਰੋ ਯਾਰ। ਕੋਈ ਦੋ ਪਰਸੈਂਟ ਨਸ਼ਾ ਕਰਦੇ ਹੋਣਗੇ, ਤਿੰਨ ਕਰਦੇ ਹੋਣਗੇ, ਚਾਰ ਕਰਦੇ ਹੋਣਗੇ, ਪੀ ਕੇ ਚਲਾਉਂਦੇ ਹੋਣਗੇ, ਕੋਈ ਨਸ਼ਾ ਵੱਧ ਕਰਕੇ ਚਲਾਉਂਦੇ ਹੋਣਗੇ। ਵਿਚਾਰਿਆਂ ਦੀ ਮਜਬੂਰੀ ਹੋ ਜਾਂਦੀ ਜਦੋਂ ਮਾਲਕਾਂ ਨੇ ਟਾਈਮ ਖਿੱਚਵਾਂ ਦੇਤਾ, ਚਾਰਾਂ ਦਿਨਾਂ 'ਚ ਹੈਦਰਾਬਾਦ ਤੋਂ ਗੱਡੀ ਲੁਧਿਆਣੇ ਲਾਉਣੀ ਹੈ, ਡਰਾਈਵਰ ਵੀ ਕੀ ਕਰੂਗਾ ਯਾਰ? ਕਲਪਿਆ ਕਲਪਾਇਆ ਹੁੰਦਾ ਡਰਾਈਵਰ ਤਾਂ। ਤੇ ਗਾਂਹ ਇਹਨਾਂ ਨੇ ਆਹ ਫਾਨਾ ਫਸਾਤਾ ਵਿੱਚ ਦਸ ਸਾਲ ਦੀ ਸਜ਼ਾ ਵਾਲਾ, ਕਿਹੜਾ ਡਰਾਈਵਰ ਗੱਡੀ ਚਲਾਊਗਾ? ਛੇ ਹਜ਼ਾਰ ਰੁਪਏ ਤਨਖਾਹ ਝੁੱਗੇ ਚੋਂ ਦੋ ਸੌ ਰੁਪਏ ਉਹਨੂੰ ਨਾਈਟ ਮਿਲਦੀ ਹੈ, ਦੋ ਤਿੰਨ ਸੌ ਰੋਟੀ ਦਾ ਮਿਲਦਾ, ਪੰਜ ਚਾਰ ਸੌ ਦਿਹਾੜੀ 'ਚ ਸਾਰਾ ਦਿਨ ਉਹ ਐਡਾ ਵਜਨ ਢੋਂਦਾ। ਗਾਂਹ ਉਹਦਾ ਦਿਲ ਐਂ ਕਰਦਾ, ਚੋਰ ਚੱਕੇ ਨਹੀਂ ਗੱਡੀ ਚੱਲਣ ਦਿੰਦੇ, ਕਿਤੇ ਲੁੱਟ ਖਸੁੱਟ ਹੋਈ ਜਾਂਦੀ ਹੈ। ਮੇਰੀਆਂ ਗੱਲਾਂ ਦੱਸੋ ਝੂਠ ਆ ਤਾਂ ਯਾਰ, ਕਮਾਲ ਕਰੀ ਜਾਂਦੇ ਯਾਰ। ਐਡਾ ਵੱਡਾ ਤੁਸੀਂ ਕਾਨੂੰਨ ਪਾਸ ਕਰਤਾ ਹੈ, ਇਹ ਕੀ ਮਤਲਬ ਹੋਇਆ? ਸਾਰਾ ਦੇਸ਼ ਤੁਸੀਂ ਜਾਮ ਕਰਾਤਾ। ਆ ਇੱਥੇ ਕਿੰਨਾ ਧਰਨਾ ਹੋਣ ਲੱਗਿਆ, ਕਿੰਨਾ ਜਾਮ ਲੱਗ ਗਿਆ। ਉਹਨਾਂ ਦੀ ਮਜਬੂਰੀ ਹੈ। ਮੈਂ ਕਹਿੰਦਾ ਸਾਰੇ ਦੇਸ਼ 'ਚ ਧਰਨੇ ਲਾਉਣਗੇ ਕਿਉਂਕਿ ਇਹ ਬਿੱਲ ਬਹੁਤ ਗਲਤ ਪਾਸ ਹੋਇਆ। ਜੇ ਇਹਨੂੰ ਨਾ ਇਹਨਾਂ ਨੇ ਵਾਪਸ ਲਿੱਤਾ ਤਾਂ ਮੈਨੂੰ ਐਂ ਲੱਗਦਾ ਕਿ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਜਮਾਂ ਡਾਊਨ ਹੋ ਜਾਊਗਾ, ਲੋਕ ਮਰ ਜਾਣਗੇ, ਸੜਕਾਂ ਤੇ ਆ ਜਾਣਗੇ ਬਾਈ ਜੀ, ਜਮਾਂ ਮਰ ਜਾਣਗੇ ਲੋਕ। ਪਹਿਲਾਂ ਹੀ ਮਰੇ ਵੇ ਇਸ ਦੇਸ਼ ਦੇ ਲੋਕ, ਹੋਰ ਮਰ ਜਾਣਗੇ।
ਡਰਾਈਵਰ ਸਾਡੇ ਜੇ ਮੁਲਕ ਦੀ ਗੱਲ ਕਰੀਏ, ਰੀੜ੍ਹ ਰੀੜ੍ਹ ਦੀ ਹੱਡੀ ਆ।
ਬਿਲਕੁਲ ਰੀੜ੍ਹ ਦੀ ਹੱਡੀ ਹੈ ਜੀ, pillar of the country driver ਆ ਜਿਹੜੇ, driver union is pillar of the country. ਉਹ ਦੇਸ਼ ਦਾ ਅਹ, ਮੈਂ ਕਹਿੰਦਾ ਪਿੱਲਰ ਹੀ ਉਹ ਹੈ ਜਿਹਦੇ ਤੇ ਸਾਰਾ ਢਾਂਚਾ ਹੈ ਖੜਾ। ਜੇ ਡਰਾਈਵਰ ਹੀ ਐਂ ਡਿੱਗ ਪਿਆ ਤਾਂ ਢਾਂਚਾ ਤਾਂ ਗਿਆ। ਡਰਾਈਵਰ ਤੋਂ ਬਿਨਾਂ ਕਿਹਦਾ ਧੀ ਪੁੱਤ ਆ ਯਾਰ? ਮੈਂ ਅੱਜ ਡਰਾਈਵਰ ਇਕੱਲੇ ਬੰਦ ਹੋ ਜਾਣ, ਆਪਣੀਆਂ ਟਰੱਕ ਖੜਾ ਦੇਣ, ਤੇਲ ਵਾਲੀਆਂ ਟੈਂਕੀਆਂ, ਆਕਸੀਜਨ ਵਾਲੀਆਂ ਗੱਡੀਆਂ, ਐਂਬੂਲੈਂਸਾਂ, taxi service, bus bus tempo ਸਾਰੇ ਖੜਾ ਦੇਣ।
ਸਕੂਲ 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 ਵੈਨਾਂ ਵੀ ਆ ਗਏ।
ਕੌਣ ਸਕੂਲ ਵੈਨਾਂ ਵੀ ਆ ਗਈਆਂ, ਹਸਪਤਾਲ ਦੀਆਂ ਵੀ ਆ ਗਈਆਂ, ਅਫਸਰਾਂ ਦੀਆਂ ਗੱਡੀਆਂ ਵੀ ਆ ਗਈਆਂ ਹੈ। ਕੱਲ੍ਹ ਇੱਕ ਬਿਆਨ ਆਇਆ ਸੀ ਵੀ ਗੱਡੀ ਤੇ ਐਸਐਸਪੀ ਸਾਹਿਬ ਦਾ ਜਿਹੜਾ ਬੰਦਾ ਚਲਾਉਂਦਾ ਉਹ ਵੀ ਡਰਾਈਵਰ ਹੀ ਆ ਯਾਰ। ਫਿਰ ਆਪਾਂ ਟਰੱਕ ਡਰਾਈਵਰਾਂ ਨੂੰ ਕੱਲਿਆਂ ਨੂੰ ਮਾੜੀ ਨਜ਼ਰ ਨਾਲ ਕਿਉਂ ਦੇਖਦੇ ਆ? ਉਹਨਾਂ ਦਾ ਬਹੁਤ ਵੱਡਾ ਦਿਲ ਟੁੱਟਿਆ। ਜਿਹੜਾ ਸੱਤ ਲੱਖ ਰੁਪਏ ਜੁਰਮਾਨਾ ਵੀ ਹੈ, ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਏ ਜੁਰਮਾਨਾ, ਕਮਾਲ ਆ ਯਾਰ। ਜਿਹੜਾ ਬੰਦਾ ਜੇ ਐਕਸੀਡੈਂਟ ਹੋ ਵੀ ਗਿਆ, ਰੱਬ ਨਾ ਕਰੇ, ਉਹ ਉਹ ਥਾਣੇ ਨਹੀਂ ਕਿਤੇ ਹਸਪਤਾਲ 'ਚ ਲੈ ਕੇ ਜਾਂਦਾ ਤੇ ਉਹਦਾ ਤਾਂ ਬਹੁਤ ਮਾੜਾ ਹਾਲ ਆ ਯਾਰ। ਹੈ ਉਹਨੂੰ ਕਹਿੰਦੇ ਤੈਨੂੰ ਦਸ ਸਾਲ ਦੀ ਸਜ਼ਾ। ਅੱਛਾ, ਜੇ ਉਹ ਲੈ ਕੇ ਜਾਂਦਾ ਸਜ਼ਾ ਫਿਰ ਵੀ ਹੋਊਗੀ। ਦੋਨੇ ਪਾਸੇ ਛਿੱਤਰ ਪੈਣਗੇ, ਯਾਨੀ ਕਿ ਜੇ ਲੈ ਗਿਆ ਤਾਂ ਵੀ ਪੈਣਗੇ, ਜੇ ਲੈ ਗਿਆ ਘੱਟ ਪੈਣਗੇ, ਫਿਰ ਉਹਦਾ ਦਿਮਾਗ ਖਰਾਬ ਆ, ਉਹ ਲੈ ਕੇ ਜਾਊਗਾ। ਦਸ ਸਾਲ ਦੀ ਸਜ਼ਾ ਤੁਸੀਂ ਲਾਤੀ, ਕਮਾਲ ਹੈ। ਡਰਾਈਵਰ ਡਰਾਈਵਰਾਂ ਦਾ ਮੈਂ ਤਾਂ ਆਪਣੇ ਵੱਲੋਂ ਜਿਹੜਾ ਮੈਂ ਸਟੇਟਮੈਂਟ ਦੇ ਰਿਹਾ, ਤੁਸੀਂ ਇਸ ਕਾਲਾ ਜਿਹੜਾ ਪ- ਬਿੱਲ ਪਾਸ ਕਰਤਾ ਕਿਸਾਨਾਂ ਤੋਂ ਵੀ ਵੱਧ ਭੈੜਾ। ਜਿਹੜਾ ਕਿਸਾਨ ਬੈਠੇ ਸੜਕਾਂ ਦਿੱਲੀ, ਇਹ ਤਾਂ ਉਹਦੇ ਨਾਲ ਗੰਦਾ ਕਾਨੂੰਨ ਬਣਾਤਾ ਇਹਨਾਂ ਨੇ। ਕੋਈ ਡਰਾਈਵਰ ਨਹੀਂ ਗੱਡੀ ਚਲਾਊਗਾ, ਮੈਨੂੰ ਪਤਾ, ਭੁੱਖੇ ਮਰ ਜਾਣਗੇ, ਕੋਈ ਹੋਰ ਕੰਮ ਕਰ ਲੈਣਗੇ, ਲੇਬਰ ਕਰ ਲੈਣਗੇ। ਬਾਈ ਜੀ ਕਮਾਲ ਆ, ਅਗਲਾ ਗੱਡੀ ਲੈ ਕੇ ਜਾਈ ਜਾਂਦਾ, ਤੁਰਿਆ ਜਾਂਦਾ, ਮੋਟਰਸਾਈਕਲ ਨਾਲ ਵੱਜਿਆ, ਦਸ ਸਾਲ ਦੀ ਸਜ਼ਾ ਯਾਰ।
ਭਾਜੀ, ਤੁਸੀਂ ਕਹਿੰਦੇ ਲੇਬਰ ਕਰਨਗੇ, ਲੇਬਰ ਕਿਵੇਂ ਕੰਮ ਚੱਲੂਗਾ? ਕੱਚਾ ਮਾਲ ਆਊਗਾ, ਪੱਕਾ ਮਾਲ ਜਾਊਗਾ, ਲੇਬਰ ਦਾ ਕੰਮ ਫੇਰ ਹੀ ਚੱਲੂਗਾ ਨਾ।
ਬਾਈ ਜੀ ਕੁਛ ਕਰਨਗੇ, ਕੁਛ ਕਰਨਗੇ ਉਹ।
ਕਾ- ਕਾਰੋਬਾਰੀ ਠੱਪ ਕਹਿੰਦੇ ਨਾ, ਜਿਹੜਾ ਚੱਕਾ ਘੁੰਮਦਾ ਨਾ, ਜਦੋਂ ਚੱਕਾ ਖੜ ਗਿਆ ਉਦੋਂ ਸਾਰਾ ਹਿੰਦੁਸਤਾਨ ਹੀ ਖੜ ਜਾਣਾ।
ਖੜ ਗਿਆ ਫਿਰ ਖੜੂਗਾ ਹਿੰਦੁਸਤਾਨ ਤਾਂ। ਮੈਂ ਕਹਿੰਦਾ ਗੱਡੀ ਨਹੀਂ ਚਲਾਉਂਦੇ, ਹੋਰ ਜਿਹੜਾ ਮਰਜ਼ੀ ਕੰਮ ਕਰ ਲੈਣਗੇ ਉਹ, ਗੱਡੀ ਨਹੀਂ ਚਲਾਉਂਦੇ ਉਹ।
ਅੱਛਾ, ਤੇ ਗੱਡੀਆਂ ਕੌਣ ਚਲਾਊਗਾ?
ਗੱਡੀਆਂ ਚਲਾਊਗਾ, ਲੈ ਕੇ ਆਊਗੀ ਸਰਕਾਰ ਬਾਹਰੋਂ ਕੈਨੇਡਾ ਤੋਂ ਬੰਦੇ,
ਅੱਛਾ,
ਕੈਨੇਡਾ ਤੋਂ ਬੰਦੇ ਲੈ ਕੇ ਆਊਗੀ। ਕਿਉਂ ਜੀ, ਕਮਾਲ ਕਰੀ ਜਾਂਦੇ ਯਾਰ। क्यों खान साहब, आओ इंशाल्लाह इधर आओ आप, आ जाओ खान साहब, कोई बात नहीं, आ जाओ आ जाओ एक मिनट। ये मेरे भाई जान है, कश्मीरी भाई है, वो भी बहुत, ये आज के नहीं, कितना साल हो गया जैतो में तुम्हें, जितना आप उनका हिंदी, ये सिख है बंदा, पत्रकार है, मैं हिंदू हूँ, तुम मुसलमान हो, हमारी कोई आपस में बिगाड़ है फिर?
सही सही बात, बहुत साल है। हाँ हाँ जी, हाँ जी, सही बात है। नहीं, कोई नहीं, कोई नहीं।
और ये सरकारें चाहती है बिगाड़ पड़े, इतना गलत है, कौन गाड़ी चलाएगा खान साहब?
गलत, बड़ा बहुत गलत कानून किया है, बहुत गलत। कोई चलाएगा नहीं।
पूछो ब्याह लो।
किसको किसको एक लोड़ ही है जो गाड़ी चलाएगा, लोड़ ही नहीं है चलाने का, फिर क्या करेगा बेचारा, मर जाए गरीब। ज़्यादा लोग गरीब है जो गाड़ी चलाते, ज़्यादा लोग गरीब है।
देखो खान साहब, हाँ पूछो पूछो पूछो।
ਜੇ ਹੜਤਾਲ ਹੋ ਗਈ ਤੇ ਤੁਹਾਡਾ ਜਿਹੜਾ ਕਾਰੋਬਾਰ ਆ, ਜਿਵੇਂ ਤੁਸੀਂ ਹੁਣ ਇੱਥੇ ਕੋਟੀ ਸ਼ਾਲ ਵੇਚਣ ਆਉਂਦੇ ਹੋ, ਇਹ ਟਰਾਂਸਪੋਰਟ ਕਾਹਦੇ ਰਾਹੀਂ? ਟਰੱਕ ਰਾਹੀਂ ਹੁੰਦਾ ਨਾ?
आज तीन ही बजे आए, ता कर पता है बात क्यों की की बात है, ता करके हम आए क्योंकि बोला गाड़ी है ही नहीं, तेल पंप पे तेल नहीं है, गाड़ी वाले सब बोला हम छोड़ छुट्टी करेंगे, हम जाएंगे नहीं।
देखो यार, अच्छा अगर ऐसा ऐसा होगा, अच्छा इंशाल्लाह
सारे ने हमारे उधर कश्मीर में है सब बा, भाई जो ट्रक चलाते वो पहुंच गए अपने घर गए।
कश्मीर, हाँ आला देख ला भाई, आ देख लो लोगो, ये परदेसी आदमी बेचारे।
हाँ, और बोला क्या करेंगे, हम मजदूरी करेंगे और कुछ करेंगे, घर में बैठ के खाएंगे, भूखे मरेंगे, मर ये नहीं करेंगे।
हाँ हाँ ਨਹੀਂ,
ਟਰੱਕ ਛੋੜ ਕੇ ਭੱਜ ਗਏ
और होगी उधर
ਮੈਂ ਉਹੀ ਗੱਲ ਹੋ ਗਈ ਨਾ, ਇੱਕ ਮਿੰਟ, ਇਹਨਾਂ ਨੇ ਹਿੰਦੀ ਚ ਕਹਿਤਾ, ਮੈਂ ਤੁਸੀਂ ਕਹਿਣਾ ਵੀ ਕੀ ਕਰਨਗੇ, ਮੈਂ ਤੁਹਾਨੂੰ ਕਹਦਾ ਉਹ ਟਰੱਕ ਨਹੀਂ ਚਲਾਉਂਦੇ, ਮਰ ਜਾਣਗੇ, ਕੁਛ ਕਰ ਲੈਣਗੇ। ਉਹ ਬਾਈ ਹਿੰਦੀ ਚ ਕਹਿ ਰਿਹਾ हाँ कि ट्रक नहीं चलाएगा, कुछ भी करेगा
उधर भी उधर भी बंद है, वहाँ भी बंद है। क्या करेंगे, करेंगे क्या?
ਜੰਮੂ ਮੇ,
कश्मीर में,
पूरा कश्मीर में,
ਕਸ਼ਮੀਰ ਮੇ।
जम्मू कश्मीर में, हाँ बंद है उधर भी,
कश्मीर में, हाँ हाँ।
ਜਾਣੀ ਕਿ ਟਰੱਕ ਸਭ ਛੋੜ ਕੇ ਭੱਜ ਗਏ ਘਰ।
छोड़ के गया। मैंने उधर अभी नेट पे भी देखा है, वो सारे ड्राइवर फंस गए, बोले हम अपने मालिक को गाड़ी हवाला करेंगे, बस जाएंगे बस।
ਇਹਦਾ ਸੋਲੂਸ਼ਨ ਅਸੀਂ ਇੱਕ ਅਪੀਲ ਤਾਂ ਸਰਕਾਰ ਤੱਕ ਕਰ ਸਕਦੇ ਹਾਂ, अपन लोग एक अपील तो पहुंचा सकते ना, अपने अपने दिल की बात रख सकते ना मीडिया के पास। ਤਾਂ ਸਾਡੀ ਗੱਲ ਇਹ ਹੈ, ਹਾਂ, ਜੋ ਹਾਈਵੇ ਤੇ ਗੱਡੀਆਂ ਚੱਲਦੀਆਂ, ਅਗਰ ਤੁਹਾਨੂੰ ਇੰਨਾ ਹੀ ਲੱਗਦਾ ਕਿ ਗੱਡੀਆਂ, ਤੁਸੀਂ ਉਹੋ ਜਿਹੇ ਕੈਮਰਾ ਸਿਸਟਮ ਲਵਾਓ।
गलत है।
ਨਹੀਂ ਨਹੀਂ ਲੂੰਬਾ ਜੀ, ਇੱਕ ਨਾ ਨਾ ਇੱਕ ਇੱਕ
ਨਹੀਂ, ਜਦੋਂ ਚਲਾਨ ਕੱਟਣ ਵਾਸਤੇ ਤਾਂ ਤੁਸੀਂ ਚਲਾਨ ਕੱਟਣ ਵਾਸਤੇ ਤਾਂ ਏਡੇ ਏਡੇ ਵੱਡੇ ਕੈਮਰੇ ਲਾਤੇ।
ਨਾ ਨਾ ਮੇਰੀ ਗੱਲ ਸੁਣੋ, ਸਰਕਾਰ ਵੱਡੇ ਵੱਡੇ ਕਾਨੂੰਨ ਤਾਂ ਲੈ ਕੇ ਆ ਗਈ, ਸਾਡੀਆਂ ਸੜਕਾਂ ਵੇਖੋ ਜਿਹਦੇ ਫੁੱਟ ਫੁੱਟ ਦੇ ਟੋਏ ਆ, ਸੜਕਾਂ ਵੀ ਉਹੋ ਜਿਹੀਆਂ ਲੈ ਕੇ ਆਓ।
ਹਾਂ ਹਾਂ, ਮੈਂ ਤਾਂ ਆਪ ਕਹੀ ਜਾਂਦਾ
ਜੇ ਤੁਸੀਂ ਕਾਨੂੰਨ ਬਣਾਉਣੇ ਆ ਤੇ ਸੜਕਾਂ ਵੀ ਸਾਨੂੰ ਉਹੋ ਜਿਹੀਆਂ ਚਾਹੀਦੀਆਂ।
ਬਿਲਕੁਲ ਬਾਈ ਜੀ। ਹੁਣ ਆਹ ਸੜਕਾਂ ਦਾ ਹਾਲ ਦੇਖ ਲਓ, ਪਰਸੋਂ ਤੇ ਟ੍ਰੈਫਿਕ ਪੁਲਿਸ ਵਾਲੇ ਵੀਰਾਂ ਨੇ, ਆ ਜਿਹੜੇ ਇੱਥੇ ਸਾਡੇ ਭੁੱਲਰ ਸਾਹਿਬ ਦੀ ਟੀਮ ਹੈ, ਆ ਸਾਰੇ ਖੜੇ ਆ ਭਰਾ, ਇਹਨਾਂ ਨੇ ਰਲ ਕੇ ਕਿਸੇ ਦੀ ਮਿੰਨਤ ਕੀਤੀ ਵਿਚਾਰਿਆਂ ਨੇ, ਕਿਉਂਕਿ ਰੋਜ਼ ਇੱਥੋਂ ਰਕਸ਼ੇ ਚੱਕਦੇ ਆ, ਗੱਡੀਆਂ 'ਚ ਗੱਡੀਆਂ ਵੱਜਦੀਆਂ। ਇਹ ਰੋਜ਼ ਇਹ ਕਹਿੰਦੇ ਅਸੀਂ ਡਿਊਟੀ ਕਰੀਏ ਕਿ ਐਂਬੂਲੈਂਸਾਂ ਨੂੰ ਫੋਨ ਕਰਕੇ ਬੰਦੇ ਚੱਕੀਏ। ਇਹ ਹੁਣ ਮੁਲਾਜ਼ਮਾਂ ਦੀ ਕੀ ਗਲਤੀ ਹੈ? ਆ ਪਿੱਛੇ ਦਿਖਾਈ ਮਾੜਾ ਜਿਹਾ, ਆ ਦਿਖਾਓ, ਆ ਦੇਖੋ, ਆ ਦਿਖਾਓ ਸਾਰਾ, ਆ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਦੇਖੋ, ਦਿਖਾਓ, ਦਿਖਾਓ ਸਾਰਾ, ਆ ਦਿਖਾਓ, ਆ ਦਿਖਾਓ, ਸਾਰਾ ਦਿਖਾਓ।
ਵਿੱਕੀ ਜੀ, ਆ ਦਿਖਾਓ ਸਾਰਾ ਪ੍ਰੋਗਰਾਮ। ਟ੍ਰੈਫਿਕ ਪੁਲਿਸ ਵਾਲੇ ਦੇ ਨਾਂ ਤੇ ਤਾੜੀਆਂ ਮਾਰੋ ਇਹਨਾਂ ਦੇ ਯਾਰ, ਇਹਨਾਂ ਨੇ ਜਾ ਕੇ ਲੋਕਾਂ ਨੂੰ ਇਹ ਕੰਮ ਕੀਤਾ। ਕਮਾਲ ਆ ਯਾਰ, ਪੁਲਿਸ ਦਾ ਇਹ ਕੰਮ ਕਰੀ ਜਾਂਦੀ ਹੈ। ਹੁਣ ਆ ਬੱਸ ਵਾਲਾ ਆ ਗਿਆ, ਆ ਬੱਸ ਨੂੰ ਚੱਲਦੀ ਬੱਸ ਨੂੰ ਪੁੱਛੋ ਵੀ ਇਹਦਾ ਜੀ ਕਰਦਾ ਬੰਦਾ ਮਾਰ ਦੂਗਾ। ਇੱਕ ਮਿੰਟ, ਦਸ ਵਾਲੇ ਗੱਡੀ ਚਲਾਊਗਾ?
ਸਰਕਾਰ ਕਾਨੂੰਨ ਲੈ ਕੇ ਕਿਵੇਂ ਲੱਗਿਆ?
ਗਲਤ ਆ ਜੀ ਕਾਨੂੰਨ, ਇਹ ਬਹੁਤ ਗਲਤ ਆ।
ਜੇ ਰੱਦ ਨਾ ਹੋਇਆ ਕੋਈ ਡਰਾਈਵਰੀ ਕਰੂਗਾ?
ਨਾ, ਬਿਲਕੁਲ ਨਹੀਂ, ਨਹੀਂ ਕਰਦਾ ਜੀ। ਸਾਨੂੰ ਕੱਲ ਦਾ ਟਾਈਮ ਆ ਬਸ, ਕੱਲ ਤੋਂ ਅਸੀਂ ਬੰਦ ਕਰ ਦੇਣੀਆਂ ਸਾਰੀਆਂ।
ਅੱਛਾ, ਤੁਸੀਂ ਸਰਕਾਰੀ ਜਿਹੜੇ ਰੋਡਵੇਜ਼ ਦੀਆਂ ਬੱਸਾਂ ਤੁਸੀਂ ਬੰਦ ਕਰ ਦੋ?
ਹਾਂ, ਬੰਦ ਹੀ ਹੋ ਜਾਣੀਆਂ, ਤੇਲ ਹੀ ਨਹੀਂ ਆਉਂਦਾ ਜੀ।
ਅੱਛਾ।
ਤੇਲ ਹੀ ਨਹੀਂ, ਡਿਪੂ ਵਾਲੇ ਪ- ਫਰੀ ਆ, ਬਠਿੰਡੇ ਵਾਲੇ ਤੇਲ ਹੀ ਨਹੀਂ ਦੇ ਰਹੇ। ਉਹ ਵੀ ਡਰਾਈਵਰ ਹੀ ਆ, ਉਹ ਉਹਨਾਂ ਨੇ ਡਰਾਈਵਰ ਹੀ ਡਰਾਈਵਰੀ ਕਰਨੀ ਆ। ਉਹ ਉੱਥੇ ਡਿਪੂ 'ਚ ਤੇਲ ਨਹੀਂ ਨਾ ਆਊ ਤਾਂ ਫਿਰ ਚਲਾਵਾਂਗੇ ਕਦੋਂ?
ਕੱਲ ਤੋਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਸਾਰੀ ਟਰਾਂਸਪੋਰਟ
ਕੱਲ ਤੋਂ ਹੀ, ਕੱਲ।
ਧੰਨਵਾਦ ਬਾਈ।
ਧੰਨਵਾਦ ਬਾਈ।
ਧੰਨਵਾਦ। ਦੇਖੋ ਜੀ ਬੱਕੀ ਜੀ, ਆ ਹੁਣ ਬਾਈ ਨੇ ਬਿਆਨ ਦਿੱਤਾ ਨਾ, ਆ ਬਾਈ ਨੇ ਬਿਆਨ ਦਿੱਤਾ ਨਾ, ਹੁਣ ਇਹ ਬੱਸ ਵਾਲਾ ਬੱਸ ਨਾ ਚਲਾਊਗਾ, ਇੰਨੀ ਸਵਾਰੀ ਕਿਵੇਂ ਜਾਊਗੀ ਯਾਰ?
ਹਾਂਜੀ।
ਬਾਈ ਦੱਸੀ, ਡਰਾਈਵਰ ਦਾ ਕਹਿੰਦਾ ਜੀ ਕਰਦਾ ਕੋਈ ਬੰਦਾ ਮਾਰ ਦੂਗਾ?
ਨਹੀਂ, ਇਹ ਤਾਂ ਗਲਤ ਆ ਜੀ, ਬਹੁਤ ਗਲਤ ਕਰਿਆ ਜੀ।
ਦਸ ਸਾਲ ਦਾ ਜੁਰਮਾਨਾ, ਸੱਤ ਲੱਖ ਸਜ਼ਾ ਹੋਊਗੀ।
ਹਾਂਜੀ ਹਾਂਜੀ ਇੰਨਾ ਇੰਨਾ ਪੈਸਾ ਡਰਾਈਵਰ ਕੋਲ ਹੋਵੇ, ਡਰਾਈਵਰੀ ਕਿਉਂ ਕਰੇ ਵੱਡੇ ਭਾਈ?
ਜਿਹਦੀ ਗਲਤੀ ਉਹਨੂੰ ਹੋਣੀ ਚਾਹੀਦੀ।